ਪੰਜਾਬ ਤੇ ਮਾਨਯੋਗ ਡੀਜੀਪੀ ਪੰਜਾਬ ਦੇ ਦਿਸ਼ਾ ਨਿਰਦੇਸ਼ ਹੇਠ ਸੰਪਰਕ ਮੀਟਿੰਗ ਅੱਜ ਇੱਕ ਵੱਡੇ ਪੱਧਰ ਤੇ ਥਾਪਰ ਕਾਲਜ 'ਚ ਰੱਖੀ ਗਈ। ਇਹਦੇ 'ਚ ਮੈਂ, ਮੇਰੇ ਐਸਪੀ ਸਿਟੀ ਕੁਲਵਿੰਦਰ ਸਿੰਘ ਚੀਮਾ ਤੇ ਡੀਐਸਪੀ ਸਿਟੀ 1 ਅਤੇ ਉਹਨਾਂ ਦੀ ਟੀਮ ਨੇ ਇੱਥੇ ਘੱਟੋ ਘੱਟ 350 ਤੋਂ 400 ਬੱਚਿਆਂ ਨਾਲ ਇੰਟਰੈਕਸ਼ਨ ਕੀਤੀ ਤੇ ਅਸੀਂ ਉਹਨਾਂ ਨੂੰ ਇਸ ਚੀਜ਼ ਬਾਰੇ ਗਾਈਡ ਕੀਤਾ ਕਿ ਕਿਵੇਂ ਨਸ਼ੇ ਦੇ ਇਸ ਕੋਹੜ ਤੋਂ ਦੂਰ ਰਹਿਣਾ ਹੈ ਤੇ ਜੇਕਰ ਉਹਨਾਂ ਦਾ ਕੋਈ ਸਾਥੀ ਇਸ ਕੋਹੜ 'ਚ ਪੈ ਚੁੱਕਾ ਆ ਤੇ ਉਹਨੂੰ ਡਿਸਓਨ ਨਹੀਂ ਕਰਨਾ, ਉਹਨੂੰ ਪਾਸੇ ਨਹੀਂ ਕਰਨਾ, ਉਹਨੂੰ ਆਪਣੇ ਟੀਚਰਾਂ ਨੂੰ, ਆਪਣੇ ਕੋਚਿਸ ਨੂੰ, ਉਹਨਾਂ ਦੇ ਪੇਰੈਂਟਸ ਨੂੰ ਉਹਦੇ ਬਾਰੇ ਜਾਣੂ ਕਰਾ ਕੇ ਤੇ ਉਹਦੀ ਪ੍ਰੋਪਰ ਕਾਉਂਸਲਿੰਗ ਕਰਾ ਕੇ ਉਹਨੂੰ ਵਾਪਸ ਮੁੱਖ ਧਾਰਾ 'ਚ ਲੈ ਕੇ ਆਉਣਾ ਹੈ। ਮੇਰਾ ਇਹ ਟਾਰਗੇਟ ਸੀ ਕਿ 9ਵੀਂ ਤੋਂ 12ਵੀਂ ਕਲਾਸ ਦੇ ਜਿਹੜੇ ਵਿਦਿਆਰਥੀ ਨੇ, ਉਹਨਾਂ ਨਾਲ ਇੰਟਰੈਕਟ ਕੀਤਾ ਜਾਵੇ, ਕਿਉਂਕਿ ਇਹ 14 ਤੋਂ 17 ਸਾਲ ਦਾ ਏਜ ਗਰੁੱਪ ਜਿਹੜਾ ਹੈ, ਬੜਾ ਟੈਂਡਰ ਤੇ ਵਲਨਰੇਬਲ ਏਜ ਗਰੁੱਪ ਹੁੰਦਾ ਹੈ, ਜਿਹਦੇ 'ਚ ਜਾਂ ਤੇ ਆਪਾਂ ਆਪਣਾ ਕਰੀਅਰ ਬਹੁਤ ਅੱਗੇ ਬਣਾ ਸਕਦੇ ਜਾਂ ਗਲਤ ਰਾਹਾਂ ਤੇ ਤੁਰ ਸਕਦੇ ਹਾਂ। ਤੇ ਮੈਨੂੰ ਉਮੀਦ ਆ ਕਿ ਪਟਿਆਲਾ ਸ਼ਹਿਰ ਤੋਂ ਆਏ ਸਾਰੇ ਬੱਚੇ ਮੇਰੀਆਂ ਬਾਹਾਂ ਬਣ ਕੇ ਤੇ ਯੁੱਧ ਨਸ਼ੇ ਵਿਰੁੱਧ 'ਚ ਪਟਿਆਲਾ ਪੁਲਿਸ ਦਾ ਪੁਰਜ਼ੋਰ
ਸਰ, ਸਕੂਲ ਦੇ ਨਾਲ ਕਾਲਜ ਦੇ ਸਟੂਡੈਂਟਸ ਨਾਲ ਵੀ ਇੰਟਰੈਕਟ ਹੋਏਗਾ?
ਹਾਂਜੀ, ਅਸੀਂ ਐਵਰੀ ਵੀਕ ਪਲਾਨ ਕਰਾਂਗੇ ਕਿ ਜਿਹੜੇ ਪ੍ਰੋਮੀਨੈਂਟ ਐਜੂਕੇਸ਼ਨਲ ਇੰਸਟੀਟਿਊਟਸ ਹੈਗੇ, ਉੱਥੇ ਅਸੀਂ ਜਾ ਕੇ ਕਾਲਜਸ ਦੇ ਬੱਚਿਆਂ ਨਾਲ ਵੀ ਇੰਟਰੈਕਟ।
ਸਰ, ਇਹ ਸਕੂਲਾਂ ਦੇ ਬੱਚਿਆਂ ਨਾਲ ਸੰਪਰਕ ਹੋ ਸਕਦਾ ਹੈ? ਕਿਉਂਕਿ ਇੱਥੇ ਇੰਨੀ ਗਿਣਤੀ ਦੇ ਵਿੱਚ ਬੱਚੇ ਨਹੀਂ ਹੋਣਗੇ, ਸਕੂਲਾਂ ਦੇ ਵਿੱਚ ਜਾ ਕੇ ਜਾਂ ਕੁਛ ਇਸ ਤਰੀਕੇ
ਦੇਖੋ, ਹਰੇਕ ਐਸਐਚਓ, ਡੀਐਸਪੀ ਤੇ ਐਸਪੀ ਸਾਹਿਬਾਨ ਜਿਹੜੇ ਆ, ਉਹ ਆਪੋ ਆਪ ਦੇ ਅਧਿਕਾਰ ਖੇਤਰ 'ਚ ਆਉਂਦੇ ਇੰਸਟੀਟਿਊਟਸ ਨੂੰ ਕਵਰ ਕਰ ਰਹੇ। ਮੇਰੀ ਇਹ ਕੋਸ਼ਿਸ਼ ਹੁੰਦੀ ਆ ਕਿ ਗਾਹੇ ਬਗਾਹੇ ਮੈਂ ਵੀ ਜਾ ਕੇ ਤੇ ਡਾਇਰੈਕਟਲੀ ਇੰਟਰੈਕਟ ਕਰਾਂ, ਤਾਂ ਕਿ ਉਹਨਾਂ ਦੇ ਮਨ 'ਚ ਪਿਕਚਰ ਕਲੀਅਰ ਹੋਵੇ ਕਿ ਸਪਲਾਈ ਕੀ ਹੁੰਦੀ, ਡਿਮਾਂਡ ਕੀ ਹੁੰਦੀ ਹੈ, ਤੇ ਮੈਂ ਤਾਂ ਕਿ ਇਹਨਾਂ ਦਾ ਬੱਚਿਆਂ ਦਾ ਪੂਰਾ ਕੋਆਪਰੇਸ਼ਨ ਇਸ ਮੁਹਿੰਮ 'ਚ ਮਿਲ ਸਕੇ। Thank you.